ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਹ ਤੁਹਾਨੂੰ ਮੈਂ ਫੈਕਟਰੀ ਦਿਖਾਈ ਹੈ, ਇਹ ਗੌਰ ਨਾਲ ਦੇਖ ਲਓ ਖੰਨਾ ਨਿਵਾਸੀਓ, ਪੈਲ ਨਿਵਾਸੀਓ, ਪੰਜਾਬ ਦੇ ਲੋਕੋ। ਇਹ ਉਹ ਜਗ੍ਹਾ ਜਿੱਥੇ ਪੰਜਾਬ ਦੀ ਜਵਾਨੀ ਨੂੰ ਜ਼ਹਿਰ ਪਰੋਸਿਆ ਜਾਂਦਾ ਸੀ, ਜਿੱਥੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੇ ਲਈ ਜ਼ਹਿਰ ਰੂਪ ਨਸ਼ਾ ਤਿਆਰ ਕੀਤਾ ਜਾਂਦਾ ਸੀ। ਕਾਂਗਰਸ ਦੀ ਸਰਕਾਰ ਜਿਹਦੇ ਵਿੱਚ ਇਹ ਬਾਹੋਮਾਜਰਾ ਨਕਲੀ ਸ਼ਰਾਬ ਫੈਕਟਰੀ ਪੂਰੇ ਜ਼ੋਰਾਂ ਤੇ ਚੱਲੀ, ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੇ ਲਈ। ਇਸ ਜਗ੍ਹਾ ਦੇ ਉੱਤੇ ਉਹ ਫੈਕਟਰੀ ਆ ਜਿੱਥੇ ਪੰਜਾਬ ਦੇ ਲੋਕਾਂ ਨੂੰ ਜ਼ਹਿਰ ਦੇ ਕੇ ਮਾਰਿਆ ਜਾਂਦਾ ਸੀ। ਪਰ ਢਾਈ ਤੋਂ ਤਿੰਨ ਸਾਲ ਬੀਤ ਗਏ ਨੇ, ਬੜੇ ਰੌਲੇ ਪਏ, ਇੱਥੇ ਇੱਕ ਐਸਐਚਓ ਦਾ ਪੈਰ ਵੀ ਨੁਕਸਾਨਿਆ ਗਿਆ। ਇਹ ਉਹ ਜਗ੍ਹਾ ਜਿੱਥੇ ਮੈਂ ਪਹਿਲਾਂ ਵੀ ਦੱਸਿਆ, ਪੰਜਾਬ ਦੇ ਮਰਹੂਮ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਦਾ ਪੋਤਾ ਗੁਰਕੀਰਤ ਸਿੰਘ ਕੋਟਲੀ ਐਮਐਲਏ ਰਿਹਾ, ਇੱਥੇ ਕੈਬਨਿਟ ਮੰਤਰੀ ਬਣਾਇਆ। ਸ਼ਰਾਬ ਫੈਕਟਰੀ ਫੜਨੇ ਤੋਂ ਫੜੇ ਜਾਣ ਤੋਂ ਬਾਅਦ ਕਾਂਗਰਸ ਨੇ ਉਸ ਨੂੰ ਤਰੱਕੀ ਦਿੱਤੀ ਵੀ ਸ਼ਾਬਾਸ਼, ਤੇਰੇ ਹਲਕੇ ਦੇ ਵਿੱਚ ਇੱਕ ਵੱਡੀ ਨਕਲੀ ਸ਼ਰਾਬ ਫੈਕਟਰੀ ਚੱਲਦੀ ਸੀ, ਤੂੰ ਸਾਡੇ ਪੂਰਨਿਆਂ ਦੇ ਚੱਲਿਆ, ਉਹਨੂੰ ਕੈਬਨਿਟ ਮੰਤਰੀ ਬਣਾਇਆ। ਲਖਵੀਰ ਸਿੰਘ ਲੱਖਾ ਪੈਲੋਂ ਐਮਐਲਏ। ਔਰ ਸਾਡੇ ਪੈਲ ਦੇ ਵਿੱਚ ਇੱਕ ਕਹਾਵਤ ਸੀ ਵੀ ਕਿਹੜੀ ਲੈਣੀ ਆ, ਹੁਣ ਮੈਂ ਨਾਂ ਨਹੀਂ ਲੈਣਾ, ਵੀ ਤੁਸੀਂ ਚੰਡੀਗੜ੍ਹ ਵਾਲੀ ਲੈਣੀ ਆ। ਇਹਨਾਂ ਲੀਡਰਾਂ ਦੇ ਨਾਂ ਲੈ ਲੈ ਕੇ ਲੋਕ ਪੁੱਛਦੇ ਹੁੰਦੇ ਸੀ। ਔਰ ਵਿਧਾਨ ਸਭਾ ਦੇ ਵਿੱਚ ਜਦ ਵੋਟਾਂ ਚੋਣਾਂ ਆਈਆਂ ਵੀਹ ਸੌ ਬਾਈ ਦੀਆਂ, ਮਨਵਿੰਦਰ ਸਿੰਘ ਗਿਆਸਪੁਰਾ ਗੁਰਸਿੱਖ ਚਿਹਰਾ, ਜਿਹੜਾ ਕਹਿੰਦਾ ਮੈਂ ਕਰਨੀ ਦਾ ਪੱਕਾ ਗੁਰਸਿੱਖ ਬੰਦਾ, ਮੈਂ ਜੋ ਕਹਿਣਾ ਉਹ ਕਰਦਾ ਹੈ, ਪਾਣੀ ਪੀ ਪੀ ਕੇ ਗੁਰਕੀਰਤ ਸਿੰਘ ਕੋਟਲੀ ਔਰ ਪੈਲ ਵਾਲੇ ਐਮਐਲਏ ਨੂੰ ਕੋਸਿਆ। ਕੀ ਕਹਿੰਦਾ ਸੀ? ਜਦ ਸਾਡੀ ਸਰਕਾਰ ਬਣ ਗਈ, ਪਹਿਲੇ ਦਿਨ ਬਾਹੋਮਾਜਰਾ ਨਕਲੀ ਸ਼ਰਾਬ ਫੈਕਟਰੀ ਦੀ ਜਾਂਚ ਕੀਤੀ ਜਾਊਗੀ। ਵਿਧਾਨ ਸਭਾ ਦੇ ਵਿੱਚ ਮੁੱਦਾ ਚੱਕਿਆ ਮਨਵਿੰਦਰ ਸਿੰਘ ਗਿਆਸਪੁਰਾ ਨੇ, ਵਿਧਾਨ ਸਭਾ ਦੇ ਵਿੱਚ ਮੁੱਦਾ ਚੱਕਿਆ ਤਰਨਪ੍ਰੀਤ ਸੌਂਦ ਨੇ, ਐਮਐਲਏ ਖੰਨੇ ਨੇ, ਪਰ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਹੋਇਆ, ਕਿਸੇ ਨੇ ਡੱਕਾ ਨਹੀਂ ਤੋੜਿਆ। ਹੁਣ ਮੈਂ ਦੋਨੋਂ ਐਮਐਲਏ ਨੂੰ ਪੁੱਛਣਾ ਚਾਹੁੰਦਾ ਵੀ ਕਿੰਨੇ ਦੇ ਵਿੱਚ ਤੁਹਾਡੀ ਸੈਟਿੰਗ ਹੋਈ ਆ ਵੀ ਇਨਕੁਆਇਰੀ ਨਾ ਹੋਵੇ? ਸਿਰਫ ਲੋਕਾਂ ਨੂੰ ਬੇਵਕੂਫ ਬਣਾਉਣ ਲਈ ਵਿਧਾਨ ਸਭਾ 'ਚ ਭਾਸ਼ਣ ਦਿੱਤਾ। ਭਗਵੰਤ ਮਾਨ ਦੀ ਕਹਿੰਦੇ ਬਿੱਟੂ ਨਾਲ ਬੜੀ ਯਾਰੀ ਹੈ, ਇੰਨੀ ਯਾਰੀ ਹੈ ਕਿ ਉਹ ਕਹਿੰਦੇ ਵੀ ਜਦ ਤੱਕ ਭਗਵੰਤ ਮਾਨ ਮੁੱਖ ਮੰਤਰੀ ਰਹੂ, ਕਿਸੇ ਦੀ ਹਿੰਮਤ ਔਰ ਔਕਾਤ ਨਹੀਂ, ਇੱਥੇ ਦੀ ਇਨਕੁਆਇਰੀ ਹੋ ਜੂਗੀ। ਤਾਂ ਜਿਹੜੇ ਮੁੱਦਿਆਂ ਨੂੰ ਲੈ ਕੇ ਆਮ ਆਦਮੀ ਪਾਰਟੀ ਸੱਤਾ 'ਚ ਆਈ ਸੀ, ਨਸ਼ੇ ਨੂੰ ਲੈ ਕੇ ਬੜੇ ਬੜੇ ਬੋਰਡ ਲੱਗੇ, ਕੇਜਰੀਵਾਲ ਨੇ ਲਗਾਏ ਮਜੀਠੀਏ ਦੇ ਖਿਲਾਫ, ਕੀ ਉਹ ਉਹ ਜਿਹੜੇ ਮੁੱਦੇ ਸੀ ਹੁਣ ਖਤਮ ਹੋ ਗਏ? ਇਹਦਾ ਮਤਲਬ ਕੁੱਤੀ ਚੋਰਾਂ ਨਾਲ ਰਲੀ ਹੈ, ਲੋਕਾਂ ਨਾਲ ਧੋਖਾ ਹੋਇਆ ਨਸ਼ੇ ਦੇ ਨਾਂ ਦੇ ਉੱਤੇ ਔਰ ਭ੍ਰਿਸ਼ਟਾਚਾਰ ਦੇ ਨਾਂ ਦੇ ਉੱਤੇ ਬਣੀ ਸਰਕਾਰ। ਅੱਜ ਉਸੇ ਤਰ੍ਹਾਂ ਨਸ਼ਾ ਵਿਕ ਰਿਹਾ, ਇਸ ਕਰਕੇ ਵਿਕ ਰਿਹਾ ਕਿਉਂਕਿ ਇਹੋ ਜਿਹੇ ਜਿਹੜੇ ਜਲਾਦ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੇ ਲਈ ਫੈਕਟਰੀਆਂ ਚਲਾਈਆਂ, ਉਹ ਆਰਾਮ ਦੇ ਨਾਲ ਚਾਰ ਚਾਰ ਗੱਡੀਆਂ ਲੈ ਕੇ ਹੂਟਰ ਮਾਰ ਕੇ ਘੁੰਮ ਰਹੇ ਨੇ। ਅਗਰ ਇਹਨਾਂ ਦੀ ਇਨਕੁਆਇਰੀ ਹੁੰਦੀ ਹੈ, ਜੇਲ੍ਹਾਂ ਵਿੱਚ ਹੁੰਦੇ, ਤਾਂ ਪੰਜਾਬ ਦੇ ਅੰਦਰ ਨਸ਼ੇ ਨੂੰ ਠੱਲ ਪੈਣੀ ਸੀ। ਮੈਂ ਅਖੀਰ ਵਿੱਚ ਇਹੀ ਬੇਨਤੀ ਕਰਨੀ ਚਾਹੁੰਦਾ, ਆਉਣ ਵਾਲੇ ਦਿਨਾਂ ਦੇ ਵਿੱਚ ਇਸ ਫੈਕਟਰੀ ਦੇ ਸਾਹਮਣੇ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ, ਚੰਡੀਗੜ੍ਹ ਵਿਜੀਲੈਂਸ ਦਫ਼ਤਰ ਦੇ ਸਾਹਮਣੇ ਧਰਨਾ ਪ੍ਰਦਰਸ਼ਨ ਕਰਾਂਗੇ, ਕਿਉਂਕਿ ਵਿਜੀਲੈਂਸ ਜਾਂਚ ਨਹੀਂ ਕਰ ਰਹੀ। ਸਾਰੇ ਪ੍ਰੂਫ ਦੇ ਤੇ ਵਿਜੀਲੈਂਸ ਤੇ ਕਿਸ ਦਾ ਦਬਾਅ, ਅਧਿਕਾਰੀਆਂ ਨਾਲ ਗੱਲ ਕਰੀਦੀ ਆ, ਉਹ ਕਹਿੰਦੇ ਉੱਤੋਂ ਦਬਾਅ ਦਬਾਅ। ਮੁੱਖ ਮੰਤਰੀ ਪੰਜਾਬ ਕਹਿੰਦਾ ਕਹਿੰਦਾ ਮੈਂ ਨਸ਼ਾ ਮੁਕਤ ਪੰਜਾਬ ਕਰਨਾ, ਫਿਰ ਇਹਦੀ ਜਾਂਚ ਵਿੱਚ ਕੀ ਅੜਚਣ ਹੈ? ਆਉਣ ਵਾਲੇ ਸਮੇਂ ਦੇ ਵਿੱਚ ਬਾਹੋਮਾਜਰਾ ਨਕਲੀ ਸ਼ਰਾਬ ਫੈਕਟਰੀ ਦੇ ਮੂਹਰੇ ਧਰਨਾ ਦਿੱਤਾ ਜਾਊ। ਜੇ ਲੋਕ ਨਾ ਉੱਠੇ ਤਾਂ ਇਹ ਨਕਲੀ ਸ਼ਰਾਬ ਫੈਕਟਰੀ ਚਲਾਉਣ ਵਾਲੇ ਫਿਰ ਐਮਪੀ ਐਮਐਲਏ ਬਣ ਕੇ ਤੁਹਾਡੀਆਂ ਜਵਾਨੀਆਂ ਬਰਬਾਦ ਕਰਨਗੇ। ਲੋਕਾਂ ਨੂੰ ਅਪੀਲ ਹੈ, ਇਹ ਜੋ ਅਸੀਂ ਧਰਨਾ ਪ੍ਰਦਰਸ਼ਨ ਇਹਦੀ ਜਾਂਚ ਲਈ ਕਰਵਾਉਣਾ, ਸਾਰੇ ਲੋਕਾਂ ਨੂੰ ਬੇਨਤੀ ਹੈ ਕਿ ਸਹਿਯੋਗ ਕਰੋ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।